ਹਾਂਜੀ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ ਚਾਹੋਗੇ ਤੁਸੀਂ ਅੰਤਿਮ ਅਰਦਾਸ 'ਚ ਪਹੁੰਚੋ ਸ਼ੁਭਕਰਨ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਮਾਲਵਾ ਦਾ ਸੂਬਾ ਪ੍ਰਧਾਨ ਮਲੂਕ ਸਿੰਘ ਹੀਰਕੀ। ਅਸੀਂ ਅੱਜ ਜਿਹੜੇ ਉਹ ਸ਼ਹੀਦ, ਜਿਹੜਾ ਕਿ ਕਿਸਾਨੀ ਦਾ ਸ਼ਹੀਦ ਕਿਹਾ ਜਾਂਦਾ ਹੈ, ਕਿਸਾਨੀ ਘੋਲ ਦੇ ਵਿੱਚ ਸ਼ਹੀਦ ਹੋਇਆ ਹੈ, ਉਹਦੀ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹਾਂ ਐਸਕੇਐਮ ਨੂੰ। ਹੋਰ ਵੀ ਸਾਡੀਆਂ ਜਥੇ ਐਸਕੇਐਮ ਆ ਰਿਹਾ, ਕਿਉਂਕਿ ਉਹਨੇ ਆਪਣਾ ਜਿਹੜਾ ਪ੍ਰੋਗਰਾਮ ਸੀ ਕਿਸਾਨੀ ਘੋਲ ਦੇ ਉੱਤੇ ਲੜਿਆ, ਸ਼ਾਂਤਮਈ ਢੰਗ ਨਾਲ ਜਾਂਦਾ ਸੀ। ਉਹ ਜ਼ਬਰ ਸਰਕਾਰ ਦੇ ਗੋਲੀ ਦਾ ਸ਼ਿਕਾਰ ਹੋਇਆ। ਅੱਜ ਜਿਹੜੀ ਸੈਂਟਰ ਸਰਕਾਰ ਆ, ਉਹ ਹਰ ਆਪਣੇ ਧੱਕੇ ਨਾਲ ਦਬਾ ਰਹੀ ਆ, ਕਿਸਾਨੀ ਘੋਲ ਨੂੰ ਦਬਾ ਰਹੀ ਆ। ਪਰ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ ਵੀ ਜਿਹੜੀ ਕਿਸਾਨੀ ਘੋਲ ਆ, ਇਹ ਦਬਾਇਆ ਨਹੀਂ ਜਾ ਸਕਦਾ ਕਿਸਾਨੀ ਦੀਆਂ ਹੱਕਾਂ ਹੱਕ ਮੰਗੇ ਤੋਂ ਬਿਨਾਂ। ਅੱਜ ਅਸੀਂ ਇੱਥੇ ਆਏ ਹਾਂ, ਉਸ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਆਏ ਹਾਂ, ਕਿਉਂਕਿ ਉਹ ਕਿਸਾਨੀ ਘੋਲ ਦਾ ਇੱਕ ਨਾਇਕ ਯੋਧਾ ਹੈ, ਜਿਹਨੇ ਆਪਣੀ ਬਲੀ ਦੇ ਕੇ ਸਮੁੱਚੇ ਭਾਰਤ ਦੇ ਵਿੱਚ ਕਿਸਾਨੀ ਘੋਲ ਨੂੰ ਜਾਗਰਤੀ ਕੀਤਾ ਹੈ। ਕਿਉਂ ਅੱਜ ਦੀ ਜਿਹੜੀ ਉਹ ਯੋਧੇ ਨੂੰ ਸਿੱਧੀ ਸ਼ਰਧਾਂਜਲੀ ਆ, ਉਹ ਇਹ ਆ ਵੀ ਜਿਹੜੇ ਉਹਦੇ ਪੂਰਨੇ ਨੇ, ਜਿਹੜੀ ਉਹਦੀ ਦਿਲ ਦੀ ਮਰਿਆਦਾ ਹੈ, ਜਿਹਦੇ ਉੱਤੇ ਉਹ ਅੱਜ ਸ਼ਹੀਦ ਹੋਇਆ ਹੈ, ਸਾਡੀ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਉਹਦੇ ਪੂਰਨਿਆਂ ਨੂੰ ਪੂਰਾ ਕਰਨਾ। ਪਰ ਨਾਲ ਸਰਕਾਰ ਨੂੰ ਇਹ ਚਾਹੀਦਾ ਸੀ ਵੀ ਜੋ ਉਸ ਦੇ ਜਿਹੜੀ ਹਰਿਆਣਾ ਸਰਕਾਰ ਨੇ ਗੋਲੀ ਚਲਾਈ ਆ, ਉੱਥੋਂ ਦਾ ਐਸਐਸਪੀ ਉਸ ਵੇਲੇ ਮੌਜੂਦ ਸੀ, ਉਹਦਾ ਦੋਸ਼ੀ ਤਾਂ ਹਰਿਆਣਾ ਸਰਕਾਰ ਸੀ। ਇਸ ਕਰਕੇ ਅਸੀਂ ਆਖਦੇ ਹਾਂ ਵੀ ਉਹਨਾਂ ਦੋਸ਼ੀਆਂ ਦੇ ਉੱਤੇ ਉਹ ਪਰਚੇ ਪਾਉਣੇ ਚਾਹੀਦੇ ਨੇ ਜਿਨ੍ਹਾਂ ਗੋਲੀ ਚਲਾ ਕੇ ਉਹਨੂੰ ਸ਼ਹੀਦ ਕੀਤਾ।
ਕੀ ਹੁਣ ਜਥੇਬੰਦੀਆਂ ਦਿੱਲੀ ਸੰਘਰਸ਼ 'ਚ ਪਹੁੰਚਣਗੀਆਂ ਕਿਸੇ ਢੰਗ ਨਾਲ?
ਹਾਂ, ਐਸਕੇਐਮ ਵੱਲੋਂ ਇਹ ਪਾਸ ਹੋਇਆ ਹੈ ਵੀ ਅਸੀਂ ਚੌਦਾਂ ਤਰੀਕ ਨੂੰ ਦਿੱਲੀ ਦੇ ਵਿੱਚ ਜਾਵਾਂਗੇ, ਫਿਰ ਇਹ ਸਾਨੂੰ ਰੋਕਦੀ ਹੈ, ਦੇਖਾਂਗੇ। ਚਾਹੇ ਸਰਕਾਰ ਇਹ ਕਹਿੰਦੀ ਟਰੈਕਟਰ ਨਾਲ ਜਾਓ, ਅਸੀਂ ਕਹਿੰਦੇ ਹਾਂ ਅਸੀਂ ਗੱਡੀਆਂ ਤੇ ਜਾਵਾਂਗੇ, ਬੱਸਾਂ ਤੇ ਜਾਵਾਂਗੇ, ਆਪਦੇ ਵਹੀਕਲ ਲੈ ਕੇ ਜਾਵਾਂਗੇ। ਇੱਕ ਉੱਥੇ ਬਹੁਤ ਵੱਡੀ ਮਹਾਂ ਪੰਚਾਇਤ ਹੋਊਗੀ ਜਿਹਦੇ ਵਿੱਚ ਸੰਯੁਕਤ ਮੋਰਚਾ ਸਾਰੇ ਦਾ ਸਾਰਾ ਭਾਰਤ ਉੱਥੇ ਇਕੱਠਾ ਹੋਊਗਾ। ਜੋ ਦੂਗਾ ਸੰਯੁਕਤ ਮੋਰਚਾ ਐਲਾਨ ਕਰੂਗਾ, ਉਹਦੇ ਤੇ ਅਸੀਂ ਫੁੱਲ ਚੜਾਵਾਂਗੇ।